ਬੀਤੇ ਦਿਨੀ ਅਮਰਥਰ ਮਜੀਠਾ ਰੋਡ ਇੰਦਰਾ ਕਲੋਨੀ ਵਿਖੇ ਪਾਟਿਆ ਕਲਾਉਥ ਹਾਊਸ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਮੌਕੇ ਤੇ ਦੋ ਲੇਡਿਸ ਦੁਕਾਨ ਦੇ ਅੰਦਰ ਆਂਦੀਆਂ ਹਨ ਅਤੇ ਸੂਟ ਚੋਰੀ ਕਰਕੇ ਲੈ ਜਾਂਦੀਆਂ ਉਸ ਤੋਂ ਬਾਅਦ ਤਲਵਿੰਦਰ ਸਿੰਘ ਪਾਟਿਆ ਨੇ ਸੋਸ਼ਲ ਮੀਡੀਆ ਅਤੇ ਹੋਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜਾ ਇਹਨਾਂ ਔਰਤਾਂ ਬਾਰੇ ਜਾਣਕਾਰੀ ਦੇਵੇਗਾ ਉਸ ਨੂੰ 10000 ਰੁਪਏ ਦਾ ਇਨਾਮ ਵੀ ਦਿੱਤਾ ਜਾਵੇਗਾ ਪਰ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਔਰਤਾਂ ਖੁਦ ਹੀ ਸੂਟ ਵਾਪਸ ਕਰਨ ਵਾਸਤੇ ਦੁਕਾਨ ਤੇ ਆ ਗਈਆਂ ਅਤੇ ਉਹਨਾਂ ਨੇ ਮਾਫੀ ਮੰਗੀ ਗੱਲਬਾਤ ਕਰਦੇ ਹੋਏ ਹਾਂ ਇਥੇ ਮੁਕੇ ਦੁਕਾਨਦਾਰ ਨੇ ਕੀ ਆਖਿਆ ਅਤੇ ਔਰਤਾਂ ਨੇ ਕੀ ਆਖਿਆ ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਲਾਈਵ ਹੈ ਜੀ ਬੰਟੀ ਬਾਟੀ ਅੱਜ ਬੜੇ ਇੱਕ ਨਾ ਸਮਝੋ ਵੀ ਦੁਖੀਮੰਤ ਲਾਈਵ ਹੋ ਰਹੇ ਹਾਂ ਨਹੀਂ ਭਾਜੀ ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ ਦੁਕਾਨ ਤੋਂ ਸੁੱਟ ਚੁੱਕੇਗੇ ਸੀ ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਜ਼ ਆਈਆਂ ਸੀ ਜਿਹੜੇ ਰਖੜੀ ਦਾ ਨਾਮ ਲੈ ਕੇ ਸੁੱਟ ਲੈ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ ਓ ਲੇਡੀਜ਼ ਨੂੰ ਆਪਾਂ ਆਪਣੇ ਸੋਰਸ ਲਾ ਕੇ ਟਰੈਪ ਲਾ ਕੇ ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਵੀ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ ਮੈਂ ਵੀ ਅਮਸਰ ਦਾ ਜਿੰਨਾ ਪੱਤਰਕਾਰ ਸਾਰੇ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲੁਆਈ ਸੀ ਅੱਜ ਉਹ ਖਬਰ ਸਿਟੀ ਕਵਲ ਤੇ ਵੀ ਚਲਣੀ ਸੀ ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਲੱਭ ਗਿਆ ਕੋਈ ਸੱਜਣ ਸੀ ਜਿਹੜਾ ਜਿੰਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ ਜਿੰਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ ਇਨਾਮ ਦਾ ਤੁਹਾਨੂੰ ਪਤਾ ਜਦੋਂ ਲਾਲਚ ਵੰਦੇ ਕੋਈ ਹਰ ਕੋਈ ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ ਉਸ ਤੋਂ ਬਾਅਦ ਮੈਨੂੰ 3-4 ਫੋਰ ਇਹਨਾਂ ਦੇ ਹੋਰ ਵੀ ਇਲਾਕੇ 'ਚੋਂ ਆ ਗਏ ਆਪਣੇ ਵੀ ਸੋਰਸ ਲੱਗੇ ਆਪਾਂ ਵੀ ਕੋਸ਼ਿਸ਼ ਕੀਤੀ ਕੋਸ਼ੀ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ ਮੈਂ ਇੱਕ ਗੱਲ ਕਹੀ ਸੀ ਕਿ ਬਹੁਤ ਮਾੜੀ ਗੱਲ ਜਿਹੜਾ ਇਹਨਾਂ ਕੰਮ ਕੀਤਾ। ਆ ਜੋ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਟੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਏ। ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਏ। ਆ ਵੇਖੋ ਬੀਬੀ ਜੀ ਨੇ ਕੇਸ ਕੀ ਬੰਨੀ ਅੱਜ? ਅਮਰਦਾਰੀ ਤੋਂ ਕੇਸ ਕੀ ਵੀ ਲਾਇਜੇ ਅੱਜ ਮੇਰਾ ਗਾਤਰਾ ਵੀ ਲਾਇਆ ਆਇਆ ਨਹੀਂ ਮੰਨੋ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ ਤੇ ਆ ਪਾਟੀਆਂ ਦੀ ਦੁਕਾਨ ਦੇ ਸੂਟ ਜਿਹੜੇ ਕੱਚ ਚ ਵਜੇ ਸੀ ਮੰਨੂ ਨਾ ਆ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਦੇ ਸ਼ਰਮਾਂਦੇ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਮਰੀਆਂ ਕਿਉਂ ਨਹੀਂ ਕਿਹੜੇ ਹਾਲਾਤਾਂ 'ਚ ਸੂਰ ਚੁੱਕ ਕੇ ਖੜੇ ਐ ਇਹਨਾਂ ਦੇ ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜੀ ਬੋਦੀ ਸ਼ਰਮਨਾ ਦੀ ਕੋਈ ਚੀਜ਼ ਚਾਹੀਦੀ ਹੁਣ ਮੂੰਹ ਪਰੇ ਕਰੀ ਜਾਣ ਢੀ ਸਿੱਧਾ ਮੂੰਹ ਕਰੇ ਤਰ ਫੋਟੋ ਮੈਂ ਕਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ ਸਿੱਧਾ ਮੂੰਹ ਰੱਖ। ਆਜ ਨਾਨੀ ਜੇ ਤੇ ਆਜ ਨਾਨੀ ਜੇ ਵੇਖੋ ਮੈਂ ਐਡਰੈਸ ਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ। ਸਿਰਫ ਮੈਂ ਤੁਹਾਨੂੰ ਬੱਸ ਇੰਨਾ ਕੋਈ ਦੱਸਣਾ ਐ ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਬਾਟੀਆਂ ਨੇ ਜਿਹੜੀ ਆਪਣੀ ਅਣਖ ਸੀ ਉਹ ਅਣਖ ਆਪਣੀ ਪੂਰੀ ਕਰ ਲਈ ਮੈਨੂੰ ਪੈਸੇ ਨਾਲ ਕੋਈ ਮਤਲਬ ਨਹੀਂ ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜੀਅਸ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ਼ ਦਵਾਵਾ ਇਹ ਲੋਕ ਮੇਰ ਨਾਲ ਠੱਗਿਆ ਮਾਰਨ ਆਏ ਦੱਸੋ ਆਏ ਵੀ ਕਿੱਥੋਂ ਕੋਈ ਇੱਥੋਂ ਕੋਈ 12 14 15 ਕਿਲੋਮੀਟਰ ਦੂਰੋਂ ਕਿੱਥੇ ਪੈਸੇ ਪਾਣੇ ਸੀ ਨਾ ਕਮਾ ਕੇ ਸੂਟ ਖੜਕੇ ਜਾਂ ਇਹਨਾਂ ਆੜਗਵੜ ਵੇਚਣਾ ਸੀ ਜਾ ਇਹਨਾਂ ਕਿਤੇ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਸੀ ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜਾ ਰੱਬ ਦਾ ਡਰ ਨਹੀਂ ਆਂਦਾ ਖੌਫ ਨਹੀਂ ਆਂਦਾ ਇਹੋ ਜੀਆਂ ਬੀਬੀਆਂ ਨੂੰ ਅੱਗੋਂ ਤੋਂ ਵੀ ਮੈਂ ਕਹਾਂਗਾ ਅੱਜ ਦੇ ਸਿਵਲ ਵਰਦੀ ਚਾਹੀਏ ਅੱਗੋਂ ਤੋਂ ਵੀ ਮੈਂ ਕਹਾਂਗਾ ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ ਬਿਲਕੁਲ ਸੂਡ ਨਾ ਦਿਖਾਓ ਗਾਗ ਮੋੜਨਾ ਮਨਜ਼ੂਰ ਕਰ ਲਿਓ ਪਰ ਇਹੋ ਜੀਆਂ ਬੀਬੀਆਂ ਨੂੰ ਸੂਡ ਨਾ ਦਿਖਾਓ ਕਮਾਈ ਥੋੜੀ ਕਰ ਲਿਓ ਤੇ ਇਹੋ ਜੀਆਂ ਬੀਬੀਆਂ ਨੂੰ ਸੂਡ ਨਾ ਦਿਖਾਓ ਮੇਰੀ ਵੀਡੀਓ ਪਾਣਾ ਮੈਨੂੰ ਘੱਟ ਤੋਂ ਘੱਟ 7 ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕਿਆ ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਟਕਾਉਂਦੇ ਆ ਵੀ ਥੋੜਾ ਬੋਧਾ ਮਨੂੰ ਸ਼ਰਮ ਆ ਗਈ ਏ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਸਦੀ ਆਈ ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ ਪੁਲਿਸ ਦੇ ਸੋਰਸ ਨਾਲ ਕੋਈ ਮੁਖਬਰ ਦੇ ਸੋਰਸ ਨਾਲ ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਹਨਾਂ ਤੱਕ ਪਹੁੰਚਾਇਆ ਇਹ ਆਪਣਾ ਕੰਮ ਕਰ ਗਿਆ ਸੀ ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ ਮੇਰੇ ਸੂਟ 2-3000 ਦੇ ਨਹੀਂ ਮੈਂ ਕੀ ਕਹਾਂ ਹੁਣ ਤੁਹਾਨੂੰ ਵੀ ਮੈਂ ਕਿੰਨਾ ਕੋ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ ਬਸ ਇੱਕ ਜੱਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ ਔਰੇ ਬੀਬੀਆਂ ਜੇ ਫੜ ਲੀਆਂ ਮੈਂ ਦੋਵੇਂ ਇਹ ਹੁਣ ਦੁਕਾਨ ਤੇ ਆ ਗਈਆਂ ਮੇਰਾ ਕੋਈ ਸੱਜਣ ਇਹਨਾਂ ਦਾ ਕੋਈ ਨੌਨ ਸੀ ਮੇਰਾ ਬਹੁਤ ਸੱਜਣ ਸੀ ਉਸ ਬੰਦੇ ਨੇ ਕਿਹਾ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣ ਗਿਆ ਇਹ ਬੋਲ ਕੇ ਕਹਿਣ ਗਿਆ ਦੋ ਗੱਲਾਂ ਤੇ ਫਿਰ ਆਪਾਂ ਇਹਨਾਂ ਨੂੰ ਮਾਫ਼ ਕਰਾਂਗੇ ਪਹਿਣਾ ਉਹ ਤੋਂ ਦੱਸ ਕੀ ਕਹਿਣਾ ਚਾਹਨੀ ਹੈ ਇਹਦੇ ਬਾਰੇ ਬੋਲ ਪਹਿਣਾ ਦੱਸ ਇਹਦੇ ਬਾਰੇ ਬੋਲ ਇਹਦੇ ਸੂਟਾਂ ਬਾਰੇ ਬੋਲ ਕੀ ਕੀਤਾ ਆਪਾਂ ਬੋਲ ਹਾਂਜੀ ਅੱਛਾ ਜੀ ਚੁੱਕੇ ਹੀ ਸੂਟ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਗਾੜੀ ਕਰਦੀ ਗੱਲ ਨਹੀਂ ਨਹੀਂ ਗਾਹ ਗਲਤੀ ਨਹੀਂ ਕੀ ਕਹਿਣਾ ਕੀ ਜਾਣੇ ਆਪਾਂ ਇਸ ਚੀਜ਼ ਬਾਰੇ ਹਾਂਜੀ ਬੋਲੋ ਭੈਣ ਬੋਲੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੀ ਡੱਟ ਕਮਾਵੀ ਮੰਗਣਾ ਚਾਹੁੰਦੇ ਹੋ ਕਿ ਕਿਤੇ ਹੋਈ ਹੈ ਤੇ ਜੇ ਅੱਗੇ ਤੋਂ ਕਿਤੇ ਗਲਤੀ ਹੋਰ ਕੀਤੀ ਤੇ ਨਹੀਂ ਗਲਤੀ ਹੋਗੀ ਨਹੀਂ ਭੈਣੇ ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਹੀ ਇੱਕ ਇਸੇ ਚੀਜ਼ ਦਾ ਹੀ ਸੁਣ ਲੈ ਮੇਰੀ ਗੱਲ ਕੋਰਟ 'ਚ ਕੇਸ ਚੱਲਣ ਦੇ ਕੋਰਟ ਵੀ ਮੈਂ ਦੱਸ ਦਿੰਦਾ ਤੂੰ ਹੀ ਤਰੀਕਾ ਭੁਗਤਣ ਦੇਉ ਹਾਂ ਤੁਸੀਂ ਤਰੀਕਾ ਭੁਗਤਣ ਦੇ ਇਸ ਚੀਜ਼ ਦੀਆਂ ਸਮਝਣਦੇ ਹੋ ਕਿ ਨਹੀਂ ਸਮਝਣਦੇ ਸਮਝਣਦੇ ਹੋ ਕਿ ਨਹੀਂ ਸਮਝਣਦੇ ਪਹਿਲਾਂ ਮੈਂ ਦੱਸੋ ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਇਸ ਜੀ ਦੀ ਪਈ ਕਿ ਨਹੀਂ ਪਈ ਵੀਡੀਓ ਮੈਂ ਦਿਖਾਦਾ ਹੁਣੇ ਵੀਡੀਓ ਨਹੀਂ ਪਤਾ ਨਹੀਂ ਪਹਿਲਾਂ ਮੈਂ ਦੱਸੋ ਪਈ ਕਿ ਨਹੀਂ ਪਈ ਚਲੋ ਪਈ ਹੋ ਗਈ ਹਾਂ ਤੇ ਤੂੰ ਬੀਬੀਏ ਦੱਸ ਅਮਰਦਾਰੀ ਹੋ ਗਿਆ ਤੂੰ ਕੀ ਕਹਿਣਾ ਚਾਹਨੀ ਹੈ ਹੈ ਨਹੀਂ ਗੁਰੂ ਘਰ ਗੁਰੂ ਦਾਵਾ ਅਮਰਸ਼ ਗਿਆ ਹੈ ਤੇ ਕੰਮ ਕੀ ਕਰਨੇ ਆਪਾਂ ਲੱਖ ਲਾਂ ਤਾਂ ਤੁਹਾਡੇ ਹੋ ਜੇ ਜੰਮਣ ਦੇ ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਦੇ ਨਾਲੋਂ ਚੰਗਾ ਜਿਹੜੇ ਪਿਓ ਘਰ ਰਹੀਆਂ ਉਹਦਾ ਨਾਂ ਬੇੜਾ ਗਰ ਕੰਨੀਆਂ ਤੁਸੀਂ ਦੋਵੇਂ ਜਨਾਨੀਆਂ ਤੁਹਾਨੂੰ ਕਿੱਥੇ ਰੱਬ ਨੇ ਮaaf ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ ਤੁਹਾਨੂੰ ਮੈਂ ਕੀ ਕਿਹੜੇ ਕੀੜੇ ਬੈ ਕੇ ਤੁਸੀਂ ਮਰਨਾ ਤੁਹਾਨੂੰ ਮਾਸਾ ਸ਼ਰਮ ਨਹੀਂ ਆ ਗਈ ਇਸ ਚੀਜ਼ ਵੀ ਤੁਸੀਂ ਦੁਕਾਨਾਂ ਤੋਂ ਆ ਕੇ ਚੀਜ਼ਾਂ ਚੁੱਕਣ ਡੀਆਂ ਹੋ ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ ਥੋੜੀ ਬੋਦੀ ਸ਼ਰਮ ਕਰੋ ਥੋੜਾ ਬੋਦਾ ਨੱਕ ਡੋਬ ਕੇ ਮਰੋ ਇਹੋ ਜੇ ਕੰਮ ਕਰਨ ਵਾਲੋ ਬਹੁਤ ਬਹੁਤ ਧੰਨਵਾਦ ਜੀ ਮੈਂ ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ